ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਫੁੰਨਹੇ, ਜੋ ਤੇਰਾਂ ਸੌ ਇਕਾਹਠ ਅੰਗ ਦੇ ਉੱਤੇ ਦਰਜ ਹੈ, ਇਸ ਬਾਣੀ ਦਾ ਅੱਠਵਾਂ ਛੰਦ ਜਿਹੜਾ ਹੈ ਸਾਂਝਾ ਕਰੀਏ। ਇਸ ਪਾਵਨ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਇਹ ਸੋਝੀ ਦਿੰਦੇ ਨੇ ਕਿ ਜਿਹੜੇ ਮਨੁੱਖ ਵਿਕਾਰਾਂ ਵੱਲ ਜਾਂਦੇ ਨੇ, ਜਿਨ੍ਹਾਂ ਦੇ ਅੰਦਰ ਮੈਲ ਹੁੰਦੀ ਹੈ, ਕਪਟ ਹੁੰਦਾ ਹੈ, ਪਰਾਇਆ ਧਨ ਚੁਰਾਉਂਦੇ ਨੇ, ਉਹਨਾਂ ਦਾ ਪਰਮਾਤਮਾ ਦੇ ਨਾਲ ਮਿਲਾਪ ਨਹੀਂ ਹੁੰਦਾ। ਸੋ ਆਓ ਸਭ ਤੋਂ ਪਹਿਲਾਂ ਇਹਨਾਂ ਪਾਵਨ ਬਚਨਾਂ ਦਾ ਪਾਠ ਪੜ੍ਹੀਏ। ਪਰ ਤ੍ਰਿ ਰਾਵਣ ਜਾਹਿ ਸੇਈ ਤਾਂ ਲਾਜੀਐ, ਨਿਤ ਪ੍ਰਤ ਹਿਰਹਿ ਪਰ ਦਰਬ ਛਿਦਰ ਕਤ ਢਾਕੀਐ, ਹਰ ਗੁਣ ਰਮਤ ਪਵਿੱਤਰ ਸਗਲ ਕੁਲ ਤਾਰਈ, ਹਰਹਾ ਸੁਨਤੇ ਭਏ ਪੁਨੀਤ ਪਾਰ ਬ੍ਰਹਮ ਵੀਚਾਰਈ। ਇਸ ਤਰ੍ਹਾਂ ਉਚਾਰਨ ਕਰਨਾ। ਆਓ ਹੁਣ ਥੋੜ੍ਹਾ ਵਿਚਾਰ ਕਰ ਲੈਂਦੇ ਹਾਂ। ਪਰ ਤ੍ਰਿ, ਤ੍ਰਿ ਕਹਿੰਦੇ ਇਸਤਰੀ ਨੂੰ, ਪਰਾਈ ਇਸਤਰੀ। ਰਾਵਣ ਜਾਹੇ ਸੇਈ, ਜਿਹੜੇ ਮਨੁੱਖ ਪਰ ਇਸਤਰੀ ਰਾਵਣ ਜਾਂਦੇ ਨੇ, ਭਾਵ ਕੁਕਰਮ ਕਰਦੇ ਨੇ, ਤਾਂ ਲਾਜੀਐ ਹੈ, ਉਹਨਾਂ ਨੂੰ ਲੱਜਿਆ ਆਉਂਦੀ ਸੰਸਾਰ ਦੇ ਵਿੱਚ ਨਿਰੰਕਾਰ ਦੇ ਦਰ ਦੇ ਉੱਤੇ, ਉਹ ਸ਼ਰਮਸਾਰ ਹੁੰਦੇ ਨੇ। ਨਿਤ ਪ੍ਰਤ ਹਿਰਹਿ ਪਰ ਦਰਬ, ਨਿਤ ਪ੍ਰਤ ਮਤਲਬ ਨਿਤ ਹੀ, ਰੋਜ਼ ਹੀ, ਹਰ ਵੇਲੇ। ਹਿਰਹਿ ਦਾ ਅਰਥ ਹੈ ਚੁਰਾਉਂਦੇ ਹਨ, ਖੋਹਦੇ ਹਨ। ਪਰ ਦਰਬ ਦਾ ਮਤਲਬ ਹੈ ਪਰਾਇਆ ਧਨ। ਛਿਦਰ ਕਤ ਢਾਕੀਐ ਹੈ, ਇਹ ਐਬ, ਇਹ ਛਿਦਰ, ਇਹ ਵਿਕਾਰ ਕਦੋਂ ਢੱਕੇ ਜਾਣੇ ਨੇ? ਪਹਿਲੀਆਂ ਦੋ ਪੰਕਤੀਆਂ ਦੇ ਵਿੱਚ ਸਤਿਗੁਰ ਵਿਕਾਰਾਂ ਦੀ ਗੱਲ ਕਰਦੇ ਨੇ। ਪਰਾਈ ਇਸਤਰੀ ਰਾਵਣ ਜਾਵੇ, ਉਹ ਸ਼ਰਮਸਾਰ ਹੁੰਦਾ ਹੈ, ਉਹ ਮਨੁੱਖ, ਉਹ ਜੀਵ, ਜਾਂ ਜਿਹੜੇ ਪਰ ਇਸਤਰੀ ਗਮਨ ਕਰਦੇ ਨੇ, ਉਹ ਸ਼ਰਮਸਾਰ ਹੁੰਦੇ ਹਨ ਔਰ ਨਿਤ ਹੀ ਪਰਾਇਆ ਧਨ ਚੁਰਾਉਂਦੇ ਹਨ। ਤੇ ਫਿਰ ਇਹ ਜਿਹੜੇ ਵਿਕਾਰ ਉਹ ਕਦੋਂ ਢੱਕੇ ਜਾਣਗੇ, ਭਾਵ ਢੱਕੇ ਨਹੀਂ ਜਾਂਦੇ। ਅਗਲੀ ਗੱਲ ਸਤਿਗੁਰ ਕਹਿੰਦੇ ਨੇ ਕਿ ਇਹੋ ਜਿਹੇ ਵਿਕਾਰੀ ਮਨੁੱਖ ਵੀ ਹਰ ਗੁਣ ਰਮਤ, ਰਮਤ ਮਤਲਬ ਸਿਮਰਦੇ, ਜਦੋਂ ਹਰੀ ਦੇ ਗੁਣਾਂ ਨੂੰ ਚੇਤੇ ਕਰਦੇ, ਪਰਮਾਤਮਾ ਦੇ ਗੁਣ ਗਾਉਂਦੇ, ਹਰ ਗੁਣ ਰਮਤ ਪਵਿੱਤਰ, ਉਹ ਪਵਿੱਤਰ ਹੋ ਜਾਂਦੇ, ਉਹ ਸ਼ੁੱਧ ਹੋ ਜਾਂਦੇ। ਇਕੱਲੇ ਆਪ ਹੀ ਨਹੀਂ, ਸਗਲ ਕੁਲ ਤਾਰਈ, ਆਪਣੀ ਸਾਰੀ ਕੁੱਲ ਨੂੰ ਵੀ ਤਾਰ ਲੈਂਦੇ। ਹਰ ਹਾਂ ਸੁਣਤੇ ਭਏ ਪੁਨੀਤ, ਪਰਮਾਤਮਾ ਦਾ ਨਾਮ ਸੁਣਦੇ ਹੀ ਉਹ ਜਿਹੜੇ ਨੇ ਨਾ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਪਵਿੱਤਰ ਜੀਵਨ ਵਾਲੇ ਹੋ ਜਾਂਦੇ ਨੇ। ਪਾਰ ਬ੍ਰਹਮ ਵਿਚਾਰਈ, ਪਰਮਾਤਮਾ ਦੀ ਸਿਫਤ ਸਲਾਹ ਸੁਣਿਆ ਹੀ ਪਵਿੱਤਰ ਹੋ ਜਾਂਦੇ ਹਨ। ਸੋ ਇਸ ਪਾਵਨ ਬਚਨ ਦੇ ਵਿੱਚ ਸਤਿਗੁਰ ਕਹਿੰਦੇ, ਹੇ ਸਹੇਲੀਏ, ਹੇ ਸਖੀਏ, ਜਿਹੜੇ ਪਰਪੁਰਸ਼, ਜਿਹੜੇ ਮਨੁੱਖ ਨੇ, ਜਿਹੜੇ ਪਰ ਇਸਤਰੀ ਰਾਵਣ ਜਾਂਦੇ ਨੇ, ਪਰ ਇਸਤਰੀ ਭੋਗ ਭੋਗਦੇ ਨੇ, ਪਰਾਇਆ ਧਨ ਚੁਰਾਉਂਦੇ ਨੇ, ਉਹਨਾਂ ਦੇ ਵਿਕਾਰ ਨਹੀਂ ਢੱਕੇ ਜਾਂਦੇ, ਉਹ ਸੰਸਾਰ ਦੇ ਵਿੱਚ ਲੱਜਾਵਾਨ ਸ਼ਰਮਸਾਰ ਹੁੰਦੇ ਹਨ। ਪਰ ਜਦੋਂ ਪਰਮਾਤਮਾ ਪਰਮੇਸ਼ਰ ਨੂੰ ਚੇਤੇ ਕਰਦੇ ਨਾ, ਗੁਰੂ ਦੇ ਨਾਲ ਜੁੜ ਕੇ ਹਰੀ ਦੇ ਗੁਣ ਗਾਣ ਦੇ ਨਾਲ ਉਹ ਪਵਿੱਤਰ ਹੋ ਜਾਂਦੇ ਔਰ ਆਪਣੀ ਸਾਰੀ ਕੁੱਲ ਦੇ ਉਧਾਰ ਕਰ ਲੈਂਦੇ। ਤੋ ਫਿਰ ਹੇ ਸਖੀਏ, ਜਿਹੜੇ ਪਰਮਾਤਮਾ ਪਰਮੇਸ਼ਰ ਦੀ ਵਿਚਾਰ ਕਰਦੇ ਨੇ, ਸਿਫਤ ਸਲਾਹ ਕਰਦੇ ਨੇ, ਸਤਿਗੁਰੂ ਕਹਿੰਦੇ ਨੇ ਉਹ ਪਰਮਾਤਮਾ ਦਾ ਨਾਮ ਸੁਣ ਕੇ ਹੀ ਪਵਿੱਤਰ ਹੋ ਜਾਂਦੇ ਹਨ। ਸੋ ਪਰਮਾਤਮਾ ਦਾ ਨਾਮ ਸੁਣਨਾ, ਪਰਮਾਤਮਾ ਦੇ ਗੁਣ ਗਾਣੇ, ਉਹਨੂੰ ਚੇਤੇ ਕਰਨਾ, ਇਹ ਸਤਿਗੁਰ ਸਮਝਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।